গোটেই চাই ਸਰੀੰਨ ਲੱਗੀ ਉਹੋ ਕੁਣੇ ਸਰੀਏ ਜੀ ਜੀ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਵਿਨ ਕਲੇ ਤੇ ਰਹਿ ਰਹੇ ਆ ਤਾਂ ਦੋ ਦਿਨ ਤੋਂ ਸਾਡੇ ਘਰ ਚ ਨਾ ਫੇ ਘਰ ਕੋਈ ਨਹੀਂ ਸੀਗਾ ਦੋ ਦਿਨ ਤੋਂ ਲਗਾਤਾਰ ਤੇ ਜੀ ਕੱਲ ਜਦੋਂ ਅਸੀਂ ਵਾਪਸ ਘਰੇ ਆਏ ਸਾਢੇ 6 ਵਜੇ ਸ਼ਾਮੀ ਤੇ ਸਾਡੇ ਘਰ ਦਾ ਬਾਹਰ ਲਗੇਟ ਲੋਕ ਸੀਗਾ ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ ਬੈੱਡ ਸਾਰੇ ਫੋਲੇ ਹੋਏ ਆ ਤੇ ਜਿਹਦੇ ਵੀ ਸਾਡਾ ਘੱਟੋ ਘੱਟ 7 ਟੋਲੇ ਦੇ ਕਰੀਬ ਸੀਗਾ ਸਾਡਾ 골ਡ ਉਹ ਵੀ ਹੈ ਨਹੀਂਗਾ ਈ.ਆਰ ਨਗਦ ਕੈ ਸੀਗਾ ਇੱਕ ਮੋਬਾਈਲ ਫੋਨ ਸੀਗਾ ਤੇ ਕੋਈ ਸਾਡੀਆਂ ਬਾਹਰ ਬੈਟਰੀ ਦੀਆਂ ਤਾਰਾਂ ਸੀਗੀਆਂ ਪਈਆਂ ਉਹ ਵੀ ਯਾਨੀ ਦੋ ਸਾਡੇ ਬੈਟਰੀ ਵੱਡੇ ਇੱਕ ਸਾਡਾ ਇੱਕ ਕਿਰਾਏ ਦਾ ਇਹ ਮਕਾਨ ਮਾਲਕ ਦੋਨੋਂ ਗਾਇਬ ਨੇ ਜੀ ਤੇ ਇਹ ਕਿੱਥੇ ਹੋ ਟਾਈਮ ਮੈਂ ਡਿਊਟੀ ਤੇ ਸੀਗਾ ਜੀ ਲੁਧਿਆਣੇ ਡੈਲੋ ਡਿਊਟੀ ਮੇਰੀ ਉੱਥੇ ਉਹਨਾਂ ਘਰ ਦੇ ਹੁੰਦੇ ਆਪਣੇ ਨਾਲ ਸਸਰਾਲ ਹੈ ਸਾਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ ਜਦੋਂ ਅਸੀਂ ਕੱਲ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ ਪੂਰੀ ਫੁੱਲਾਫਲਾਈ ਵੀ ਹੋਈ ਪਈ ਸੀ ਪੂਰੀ ਫੁੱਲਾਫਲਾਈ ਜੀ ਇੱਕ ਉਹਨਾਂ ਦਾ ਐਡਾ ਇੱਕ ਸੱਭਲ ਹਥਿਆਰ ਪਿਆ ਹੋਇਆ ਵਾ ਸਾਰੇ ਬੈੱਡ ਤੋੜੇ ਹੋਏ ਸਾਰੇ ਚਲੋ ਇਸ ਘਟਨਾ ਦਾ ਰਿਪੋਰਟ ਰੱਖੋ ਕੱਲ ਅਸੀਂ 6:30 ਦੇ ਕਰੀਬ ਆਏ ਹਾਂ ਜੀ ਘਰੇ ਜਦੋਂ ਆ ਕੇ ਹਾਂਜੀ ਸ਼ਾਮੀ ਜਦੋਂ ਆ ਕੇ ਮੇਨ ਦਰਵਾਜ਼ਾ ਖੋਲ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ ਅੰਦਰ ਸਾਰੀ ਫੋਲ ਆਫ ਹੋਈ ਹੋਈ ਹੈ ਕੋਲ ਕਿੰਨਾ ਕ ਨੁਕਸਾਨ ਗਿੰਦੇ ਸਾਡਾ ਹੋ ਗਿਆ ਜੀ ਪੰਜ ਤੋਂ ਉੱਪਰ ਹੀ ਹੈ ਸਾਡਾ 3.5 ਤੋਂ ਉੱਪਰ ਹਾਂ ਜੀ ਦਰਖਾਸਤ ਦੇ ਕੇ ਆਏ ਜੀ ਉੱਥੇ ਬਕਾਇਦਾ ਕੀ ਕਹਣਾ ਸੀ ਬੋਲਦੇ ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ ਉਹਨਾਂ ਨੂੰ ਪ੍ਰੋਸੀਡ ਕਰਿਆ ਜੀ ਕੋਈ ਤਕ ਮੌਕਾ ਵਿੱਚ ਨਹੀਂ ਹਜੇ ਤੱਕ ਤਾਂ ਨਹੀਂ ਆ ਰਹੇ ਸ਼ਾਇਦ ਆ ਰਹੇ ਨੇ ਹੁਣ ਕਹਿ ਰਹੇ ਆ ਸਾਨੂੰ ਆ ਰਹੇ ਨੇ ਸਹੀ ਕਿੰਨੇ ਘੰਟੇ ਬਾਅਦ ਉਹ ਕੀ ਮੰਗ ਕੀ ਕਰੇ ਗੁੰਦੇ ਮੰਗ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਪਰਹਾਈ ਕੀਤੀ ਜਾਵੇ ਇਨਸਾਫ ਮੇਰਾ ਜਿਹਨਾਂ ਨੇ ਗਲਤ ਕਾਰਵਾਈ ਕੀਤਾ ਉਹਨਾਂ ਸਜ਼ਾ ਦਿੱਤੀ ਜਾਵੇ ਜੀ ਮੇਰਾ ਨਾਂਜੀ ਹਰਿੰਦਰ ਸਿੰਘ ਹੈ ਜੀ ਕੱਲ ਜਦੋਂ ਭਾਜੀ ਆਇਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆ ਕੱਲ ਹੋਈ ਹੈ ਅਹੀਂ ਅਸੀਂ ਦੇਖਿਆ ਸਾਰਾ ਤੋੜਪੰਨ ਕੀਤੀ ਹੋਈ ਸੀ ਸਾਰਾ ਸਮਾਨ ਚੋਰੀ ਹੋਇਆ ਸੀ ਸਾਰੇ ਬੈੱਡ ਜੋ ਵੀ ਸਾਰਾ ਫੁੱਲਾ ਫਾਲੀ ਹੋਈ ਸੀ ਪਰ ਏਡੀ ਬਾਬੇ ਨਾਨਕ ਦੀ ਧਰਤੀ ਦਾ ਬੜਾ ਕਿਦੀ ਪੁੱਤਰ ਹੈਨੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ ਤੇ ਹਰ ਸ਼ਹਿਰ ਤੇ ਕਈ ਜਗ੍ਹਾ ਚੋਰੀਆਂ ਹੋ ਰਹੀਆਂ ਹੋਰ ਪ੍ਰਸ਼ਾਸਨ ਨੂੰ ਵੀ ਮੰਗਿਆ ਸਾਡੀ ਕਿ ਨੱਥ ਪਾਈ ਜਾਵੇ ਇਹ ਲੋਕਾਂ ਨੂੰ ਜਿਹੜੇ ਇਹ ਕੰਮ ਕਰਦੇ ਆ ਘਰ ਤੇ ਕਈ ਲੇਡਰਜ਼ ਕੱਲੇ ਵੀ ਹੁੰਦੇ ਆ ਕੱਲ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਚਲੋ ਇਹ ਤੇ ਮਾਲੀ ਹੈ ਕਿ ਪੈਸਾ ਚਲੋ ਆਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁਰਕਿਆ ਨਹੀਂ ਕਿਸੇ ਦੀ ਤੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ